ਸੂਬੇ ਵਿੱਚ ਕੱਲ੍ਹ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ ਅਤੇ ਨਵਾਂ ਸਾਲ ਆਉਣ ਵਿੱਚ ਵੀ ਬਹੁਤ ਹੀ ਘੱਟ ਸਮਾਂ ਬਾਕੀ ਰਹਿ ਗਿਆ ਹੈ। ਅਜਿਹੇ ਵਿੱਚ jammu ਕਸ਼ਮੀਰ ਦੇ jammu ਵਿਖੇ ਹੋਏ ਬੰਬ ਧਮਾਕੇ ਦੀ ਆਵਾਜ਼ ਪੰਜਾਬ ਵਿੱਚ ਸੁਣਾਈ ਦੇ ਰਹੀ ਹੈ, ਜਿਸ ਦੇ ਚੱਲਦੇ ਜ਼ਿਲ੍ਹਾ ਪਠਾਨਕੋਟ ਦੇ ਨਾਲ ਲੱਗਦੀਆਂ jammu ਕਸ਼ਮੀਰ ਦੀਆਂ ਸਰਹੱਦਾਂ ਤੇ ਪੁਲਿਸ ਵੱਲੋਂ ਸੁਰੱਖਿਆ ਵਧਾ ਦਿੱਤੀ ਗਈ ਹੈ। ਹਰ ਆਉਣ ਜਾਣ ਵਾਲੀ ਗੱਡੀ ਨੂੰ ਬਾਰੀਕੀ ਨਾਲ ਚੈੱਕ ਕੀਤਾ ਜਾ ਰਿਹਾ ਹੈ ਤਾਂ ਜੋ ਏਅਰਬੇਸ ਦਾ ਸੰਤਾਪ ਝੇਲ ਚੁੱਕੇ ਜ਼ਿਲ੍ਹੇ ਦੇ ਲੋਕਾਂ ਨੂੰ ਹੋਰ ਕਿਸੇ ਅਣਸੁਖਾਵੀਂ ਘਟਨਾ ਨੂੰ ਨਾ ਝੇਲਣਾ ਪਵੇ। jammu ਕਸ਼ਮੀਰ ਵਿੱਚ ਹੋਏ ਬੰਬ ਧਮਾਕੇ ਦੇ ਬਾਅਦ ਜ਼ਿਲ੍ਹੇ ਵਿੱਚ ਵਧਾਈ ਗਈ ਸੁਰੱਖਿਆ ਦੇ ਚੱਲਦੇ ਜਦ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਬਾਹਰੀ ਸੂਬਿਆਂ ਤੋਂ ਆਉਣ ਵਾਲੀ ਹਰੇਕ ਗੱਡੀ ਨੂੰ ਬਾਰੀਕੀ ਨਾਲ ਚੈੱਕ ਕੀਤਾ ਜਾ ਰਿਹਾ ਹੈ ਅਤੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਵਿਖੇ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੀ Security ਦੇ ਪੂਰੇ ਪੁਖਤਾ ਇੰਤਜ਼ਾਮ ਨੇ। ਜਿਸ ਤਰ੍ਹਾਂ ਸਾਡੇ ਕਿ ਤੁਸੀਂ ਦੇਖਦੇ ਹੋ, ਸਾਡੇ ਸ਼ਹਿਰ ਦੇ ਪਠਾਨਕੋਟ ਡਿਸਟ੍ਰਿਕਟ ਦੇ ਆਲੇ ਦੁਆਲੇ ਨਾਕਾਸ ਵਗੈਰਾ ਲੱਗੇ ਹੋਏ ਨੇ। ਸਾਡੇ ਇੰਟਰਸਟੇਟ ਬਾਰਡਰ ਜਿਹੜਾ ਪੈਂਦਾ ਹੈਗਾ, ਹਿਮਾਚਲ ਦੇ ਨਾਲ ਵੀ ਲੱਗਦਾ, ਉੱਧਰੋਂ ਸਾਡਾ ਕੰਡਵਾਲ, ਚੱਕੀ ਪੁਲ, ਲਹਿਰੂ ਵਗੈਰਾ, ਉਹ ਸਾਡੇ ਸਾਰੇ ਜਿਹੜੇ ਬਾਰਡਰਸ ਹੈਗੇ ਨੇ, ਪੂਰੇ ਵਧੀਆ ਤਰੀਕੇ ਨਾਲ ਮੁਸਤੈਦੀ ਨਾਲ ਡਿਊਟੀ ਚੱਲ ਰਹੀ ਹੈ, ਅੱਛੇ ਤਰੀਕੇ ਨਾਲ ਚੈਕਿੰਗ ਚੱਲ ਰਹੀ ਹੈ। ਔਰ ਗਾਹੇ ਬਗਾਹੇ ਸਾਡੇ ਵੱਲੋਂ ਵੈਸੇ ਤਾਂ ਆਮ ਤੌਰ 'ਤੇ ਡੇਲੀ ਹੀ ਕੀਤੀ ਜਾਂਦੀ, ਜਿਸ ਤਰ੍ਹਾਂ ਕਿ ਰੇਲਵੇ ਸਟੇਸ਼ਨ, ਬੱਸ ਸਟੈਂਡ, ਬਾਜ਼ਾਰਾਂ ਦੀ ਚੈਕਿੰਗ ਜਿਹੜੀ ਬੜੀ ਪ੍ਰੋਪਰ ਵਧੀਆ ਤਰੀਕੇ ਨਾਲ ਕੀਤੀ ਜਾ ਰਹੀ ਹੈ।